ਬਾਬੇ ਦੇ ਕੋਲੇ ਜਾ ਕੇ ਨਾ ਪਹਿਲਾਂ ਮੱਥਾ ਟੇਕ ਕੇ, ਚੱਲ ਪਹਿਲਾਂ ਬਾਬੇ ਨੂੰ ਨਮਸਕਾਰ ਕਰ ਲੈਂਦੇ ਆ। ਵਾਹਿਗੁਰੂ ਬਾਬਾ ਸੁੱਖ ਸ਼ਾਂਤੀ ਬਖਸ਼ੇ। ਚੱਲ ਕੋਈ ਮਿਸਤਰੀ ਦੇਖ ਲੈਂਦੇ ਆ ਹੁਣ ਵੀ ਕਿੱਥੇ ਕੁ ਲੱਗੇ ਆ। ਉਹ ਲੱਗਾ ਬਾਬੇ ਦੇ ਆਏ ਆ ਤੇ ਬਾਬੇ ਦੇ ਕਹਿੰਦੇ ਯਾਰ ਮਿਸਤਰੀ ਲੱਗੇ ਆ, ਤੇ ਵੇਖ ਲੈਨੇ ਗਾਂਹ ਹੋ ਗਏ, ਨਾਲੇ ਬਾਬੇ ਦੇ ਮੱਥਾ ਟੇਕ ਲਾਂਗੇ। ਤੇ ਚਲੋ ਵੇਹਨੇ ਆ ਕਿੱਥੇ ਕੁ ਮਿਸਤਰੀ ਆ, ਲੱਭਣੇ ਪੈਣੇ ਆ। ਪਹਿਲਾਂ ਉਹ ਕਰਦੇ ਬਈ ਆਪਾਂ ਸਿਆਣੇ ਕਹਿੰਦੇ ਦਾ ਚਾਰ ਪੰਜ ਜਣੇ ਤਾਂ ਨਿਆਣੇ, ਉਹਨਾਂ ਨੂੰ ਪੁੱਛਦੇ ਆ ਵੀ ਮਿਸਤਰੀ ਕਿੱਥੇ ਲੱਗੇ, ਕਿੱਥੇ ਨਹੀਂ ਲੱਗੇ ਹੈ। ਉਹਨਾਂ ਬਾਈਆਂ ਨੂੰ ਜਾ ਕੇ ਵੇਹਨੇ ਆ ਤੇ ਉਹਨਾਂ ਤੋਂ ਪਤਾ ਲੱਗੂਗਾ ਇਹ ਕਿੱਥੇ ਕੰਮ ਕਰਦੇ ਆ।
ਪਾਓ ਪਾਓ ਪਾਓ।
ਖਾਲੀ ਜੱਗ ਨਾ ਕਰਦੀ ਮੂਹਰੇ ਜਾ।
ਬਾਕੀ ਪਾ ਪਾ ਸਾਰਿਆਂ ਨੂੰ ਪਾ। ਮਾੜਾ ਮਾੜਾ ਐਂ ਕਰੀ ਜਾਂਦਾ।
ਆਏ ਉਹਨੇ ਜੇ ਹੋ ਗਏ।
ਅਈ ਇੱਕ
ਬਾਈ ਕੋਲ ਚੱਲਦੇ
ਹਾਂ, ਲਾਉਣੀ ਘੁੱਟ।
ਆ। ਬਾਈ ਕੀ ਹਾਲ ਆ? ਹੋਰ ਸੁਣਾਓ ਬਾਈ, ਕੀ ਕਰਦਾ ਇੱਥੇ ਬੈਠਾ ਆ?
ਵਧੀਆ। ਪੈਗ ਲਾਉਣਾ ਹੈ।
ਬਾਈ ਕੀ ਹਾਲ ਆ?
ਵਧੀਆ ਜੀ।
ਹੋਰ ਸੁਣਾਓ।
ਠੀਕ ਠਾਕ, ਵਧੀਆ।
ਪੈਗ ਲਾਈਏ ਨਾ ਯਾਰ?
ਤੇ ਹੋਰ ਕੀ ਕਰੀ ਜਾਂਦੇ, ਭੰਗੜਾ ਪਾਉਣਾ ਹੈ?
ਉਹ ਚੱਲ ਠੀਕ ਆ, ਚਲੋ ਭਾਈ ਲਾਓ ਫਿਰ ਪੈਗ ਸ਼ੈਗ ਆ ਉਹਦੇ।
ਹੈਂ? ਹਾਂ। ਹੋਰ ਲਾਉਣੇ ਆ ਬਾਈ।
ਹਾਂ ਹਾਂ, ਠੀਕ ਆ, ਠੀਕ ਆ ਬਾਈ, ਠੀਕ ਆ ਬਾਈ, ਠੀਕ ਆ।
ਲਾਈਏ ਤੇ ਲਾ ਕੇ ਹਟੇ ਹੁਣੇ। ਹੋਰ।
ਠੰਡ ਤਾਂ ਹੈਗੀ ਆ ਬਾਈ, ਫਿਰ ਠੰਡ ਦਾ ਤੁਹਾਨੂੰ ਪਤਾ ਹੀ ਆ, ਫਿਰ ਲਾਉਣੇ ਪੈਂਦੇ ਆ ਪੈਗ ਸ਼ੈਗ ਤਾਂ।
ਲੋਲਾ ਲਾ ਪਿਆ।
ਹਾਂ, ਉਹ ਨਹੀਂ ਯਾਰ, ਮੈਂ ਤਾਂ ਯਾਰ ਪੀਂਦਾ ਨੀ ਗਾ ਬਾਈ। ਬਾਈ ਯਾਰ ਜੇ ਤੈਨੂੰ ਪੁੱਛ ਲਿਆ, ਤੂੰ ਤਾਂ ਅੱਗੋਂ ਹਜ਼ਾਰ ਲਾਉਣ ਤੇ ਜਾਂਦਾ ਯਾਰ।
ਤੈਨੂੰ ਨੀ ਦੀਂਹਦਾ, ਸਾਹਮਣੇ ਗਲਾਸ ਪਿਆ ਯਾਰ, ਹੈਂ? ਤੇ ਹਜਾ ਹੀ ਲਾਉਣਾ।
ਦੀਂਦਾ ਜਾ ਮੈਂ ਤੇ ਪਾਣੀ ਪੀ ਜਾਂਦੇ ਹੋ।
ਲੈ, ਪਾਣੀ ਬਾਈ ਤੇ ਪਾਣੀ ਪੀ ਲਾਉਣਾ ਸੀਗਾ।
ਉਹ ਜਾ ਯਾਰ ਬਾਈ,
ਉਹੀ ਤਾਂ ਗੱਲ।
ਯਾਰ ਠੀਕ ਕਰੀ ਜਾਂਦਾ ਬਾਈ। ਚਲੋ ਪੁੱਛਦੇ ਆ ਤੋਂ ਵੇਹਨੇ ਆ। ਹਾਂ, ਕੀ ਕਰਦਾ ਮਿਸਤਰੀ ਲੱਗਦਾ ਮੈਨੂੰ ਤਾਂ। ਵੇਹਨੇ ਆ ਬਾਈ ਯਾਰ, ਕੰਮ ਕਰੀ ਜਾਂਦਾ, ਪੁੱਛਦੇ ਆ। ਉਹ ਬਾਈ ਕੀ ਹਾਲ ਆ?
ਠੀਕ ਆ ਜੀ।
ਮਿਸਤਰੀ ਤੁਸੀਂ?
ਤੇ ਤੈਨੂੰ ਨਹੀਂ ਦੀਂਹਦਾ ਹੋਰ ਸੰਦ ਕਾਹਦੇ ਖਾਤਰ ਚੱਕਿਆ? ਮਿਸਤਰੀਆਂ ਕੋਲੇ ਹੀ ਹੁੰਦੇ ਸੰਦ।
ਉਹ ਬਾਈ ਮੈਨੂੰ ਤਾਂ ਪਤਾ ਨਹੀਂ ਸੀ ਯਾਰ, ਤੂੰ ਹਜ਼ਾਰ ਕਾਹਤੋਂ ਲਾਈ ਜਾਂਦਾ ਯਾਰ।
ਉਹ ਹਜ਼ਾਰ ਵਾਲੀ ਕਿਹੜੀ ਗੱਲ ਆ ਇਹਦੇ ਵਿੱਚ? ਤੈਨੂੰ ਤੂੰ ਅੰਨਾ, ਤੈਨੂੰ ਨਹੀਂ ਦੀਂਹਦਾ ਵੀ ਸੰਦ ਚੱਕੀ ਬੈਠਾ, ਮਿਸਤਰੀ ਆ ਉਹ।
ਉਹ ਠੀਕ ਆ ਭਰਾਵਾ, ਹੱਥ ਜੋੜਦਾ, ਮੇਰੇ ਕੋਲ ਗਲਤੀ ਹੋ ਗਈ।
ਹਾਂ ਹਾਂ, ਬੋਲ।
ਕੋਈ ਆਪਣੇ ਕੰਮ ਕਰਨਾ ਯਾਰ ਬਿਜਲੀ ਦਾ।
ਕਰ ਦਾਂਗੇ।
ਹਾਂ, ਉਹ ਤਾਰਾਂ ਤੂਰਾਂ ਹੀ ਉਹ ਸੈੱਟ ਕਰਨੀਆਂ।
ਤੇ ਕਰ ਦਾਂਗੇ।
ਪੈਸੇ ਨਾਲ ਲੱਗਣਗੇ।
ਉਹ ਬਾਈ, ਪੈਸੇ ਤਾਂ ਕੋਈ ਕਰ ਲਾਂਗੇ ਹੁਣ ਤੇ ਯਾਰ, ਕਦੋਂ ਕਰੋਗੇ?
ਕਰ ਦਾਂਗੇ। ਕੀ ਕੰਮ ਕੀ ਕਰਨਾ?
ਉਹ ਤਾਰਾਂ ਤੋਂ ਆਇਆ ਯਾਰ, ਉਹ ਸੂਟ ਪਏ ਕਰਨਾ ਤਾਰਾਂ ਦਾ, ਬਾਅਦ ਜੋੜਨੇ ਜੜਨੇ।
ਉਹ ਤਾਂ ਕਰ ਦਾਂਗੇ, ਕੋਈ ਗੱਲ ਨਹੀਂ, ਕਰ ਦਾਂਗੇ ਉਹ।
ਹਾਂ।
ਕਿੱਥੇ ਕਿਤੇ ਘਰ ਆਪਣਾ?
ਘਰ ਆਪਣਾ ਜੀ ਉਹ ਪਿੰਡ ਦੇ ਵਿਚਾਲੇ ਜੇ ਆ।
ਵਿਚਾਲੇ ਜੇ ਆ?
ਹਾਂਜੀ, ਲੰਗਿਆਣਾ ਪਿੰਡ ਜੀ।
ਉਹ ਭਰਾਵਾ, ਪਿੰਡ ਦਾ ਮੈਨੂੰ ਵੀ ਪਤਾ ਤੇਰਾ ਲੰਗਿਆਣਾ ਹੋਊਗਾ।
ਹਾਂਜੀ।
ਤੇ ਪਰ ਘਰ ਕਿੱਥੇ ਕਿਤੇ? ਮੈਂ ਤੈਨੂੰ ਘਰ ਪੁੱਛਿਆ, ਪਿੰਡ ਨਹੀਂ ਪੁੱਛਿਆਗਾ।
ਉਹ ਦੱਸਿਆ ਮੈਂ, ਵਿਚਾਲੇ ਆ ਜਮਾ ਪਿੰਡ ਦੇ ਜੀ।
ਚੱਲ ਕੋਈ ਨਾ, ਤੂੰ ਮੈਨੂੰ ਨੰਬਰ ਦੇ ਦੀ ਤੇ ਕੰਮ ਕਰ ਦਾਂਗੇ, ਪੈਸੇ ਨਗਦ ਲੱਗਣਗੇ ਬਾਈ।
ਠੀਕ ਆ ਬਾਈ।
ਹਾਂ।
ਠੀਕ ਆ, ਠੀਕ। ਬਾਬੇ ਦੇ ਬੈਠੇ ਨਾ ਪੈਗ ਲਾਈ ਜਾਂਦੇ ਸੀ ਪੰਜ ਸੱਤ ਜਣੇ, ਤੇ ਮੈਂ ਯਾਰ ਉਹਨਾਂ ਕੋਲੇ ਗਿਆ, ਉਹਨਾਂ ਨੇ ਮੈਨੂੰ ਹਜ਼ਾਰ ਲਾਤਾ, ਕੌੜ ਕੁੱਤੀ ਨੂੰ ਪੈਂਦੇ ਸੀ ਮੈਨੂੰ। ਤੇ ਮੈਂ ਤੇਰੇ ਕੋਲੇ ਆਇਆ ਤੇ ਤੂੰ ਹੀ ਮੇਰਾ ਹਜ਼ਾਰ ਲਾਤਾ ਯਾਰ।
ਉਹ ਗੱਲ ਇਹ ਹਾਲ ਲਵਾਉਣ ਵਾਲੀ ਕਰਦਾ ਤੂੰ।
ਹਾਂ।
ਤੈਨੂੰ ਬੋਲਣ ਦਾ ਹੀ ਨਹੀਂ ਪਤਾ ਤੈਨੂੰ।
ਉਹ ਯਾਰ ਬਾਈ, ਹੋਰ ਕਿਹਨੂੰ ਬੋਲਣ ਦਾ ਪਤਾ?
ਨਹੀਂ ਉਹ ਭਰਾਵਾ, ਤੈਨੂੰ ਨਹੀਂ ਬੋਲਣ ਦਾ ਪਤਾਗਾ, ਇਹਦਾ ਤੂੰ ਕੰਮ ਕਰਾਉਣਾ। ਹਾਂ, ਤੈਨੂੰ ਕਿੱਥੇ ਪਤਾ ਬੋਲਣ ਦਾ?
ਚੱਲ ਠੀਕ ਆ ਭਰਾਵਾ।
ਕੋਈ ਨਹੀਂ, ਕੰਮ ਕਰ ਦਾਂਗੇ ਤੇਰਾ, ਕੋਈ ਗੱਲ ਨਹੀਂ।
ਠੀਕ ਆ, ਠੀਕ ਆ, ਠੀਕ ਆ।
ਠੀਕ ਆ, ਗੱਲਾਂ ਇਹ ਹਾਲ ਲਵਾਉਣ ਵਾਲੀਆਂ ਕਰਦਾ ਤੂੰ ਯਾਰ।
ਠੀਕ ਆ।